ਆ ਰੀਲਾਂ ਤੇ ਨੱਚਣ ਵਾਲਿਓ ਸਰਦਾਰਾਂ ਦੇ ਧੀਓ ਪੁੱਤੋ, ਮੈਂ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹੁੰਦਾ ਵਾਂ ਕਿ ਕੌਮਾਂ ਦਾ ਭਵਿੱਖ ਉਹਨਾਂ ਦੇ ਨੌਜਵਾਨਾਂ ਤੇ ਉਹਨਾਂ ਦੇ ਪੋਟੈਂਸ਼ੀਅਲ ਦੇ ਉੱਤੇ ਟਿਕਿਆ ਹੁੰਦਾ ਆ। ਤੇ ਜੋ ਆਪਾਂ ਇਹ ਨੱਚਣ ਗਾਉਣ ਵਾਲੀ ਇੰਟਰਨੈਟ ਦੇ ਉੱਤੇ ਰੀਤ ਜੀ ਪਾ ਲਈ ਆ, ਕੀ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਾਂਗੇ ਕਿ ਆਪਾਂ ਆਪਣਾ ਭਵਿੱਖ ਕਿਵੇਂ ਸਿਰਜਦੇ ਰਹੇ ਆ? ਉਹ ਵੀਰੋ ਭੈਣੋ ਜਾਗੋ, ਤੁਹਾਨੂੰ ਆ ਰੀਲਾਂ ਦੇ ਚੱਕਰ 'ਚ ਪਾ ਕੇ ਤੁਹਾਡੇ ਇਤਿਹਾਸ ਨਾਲੋਂ ਤੋੜਿਆ ਜਾ ਰਿਹਾ ਏ। ਤੁਹਾਡੀ ਉਮਰ ਦੇ ਵਿੱਚ, ਆਹੀ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਕਿਲ੍ਹੇ ਦੇ ਬਾਹਰ ਖੜੋ ਕੇ ਤੇ ਮੌਕੇ ਦੇ ਹੁਕਮਰਾਨ ਨੂੰ ਵੰਗਾਰਿਆ ਸੀਗਾ ਕਿ ਉਹ ਅਬਦਾਲੀ ਦਿਆ ਪੁੱਤਰਿਆ, ਤੈਨੂੰ ਸਰਦਾਰ ਚੜਤ ਸੋਂ ਦਾ ਪੋਤਰਾ ਵੰਗਾਰਦਾ ਏ। ਐਸੀ ਜੁਰਤ ਸੀ ਸਾਡੇ ਵੱਡੇ ਵਡੇਰਿਆਂ ਦੇ ਵਿੱਚ ਜਿਨ੍ਹਾਂ ਨੇ ਰਾਜ ਕਾਇਮ ਕੀਤਾ, ਤੇ ਰਾਜ ਵੀ ਕੈਸਾ ਕਾਇਮ ਕੀਤਾ ਜਿਹਦੀਆਂ ਮਿਸਾਲਾਂ ਅੱਜ ਅੰਤਰਰਾਸ਼ਟਰੀ ਸਕੂਲਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਕਿ ਕਿਹੋ ਜਿਹਾ ਰਾਜ ਹੋਣਾ ਚਾਹੀਦਾ ਆ। ਇਹ ਆ ਸਾਡਾ ਇਤਿਹਾਸ। ਗੁਰਬਾਣੀ ਦੇ ਅਸਰ ਨਾਲ ਤੇ ਖੰਡੇ ਬਾਟੇ ਦੀ ਪੌਲ ਦੇ ਨਾਲ ਸਾਡੇ ਵੱਡੇ ਵਡੇਰਿਆਂ ਨੇ ਇਤਿਹਾਸ ਸਿਰਜਿਆ ਸੀਗਾ। ਤੇ ਜੇ ਉਹ ਵੀ ਨੱਚ ਟੱਪ ਕੇ ਸਮਾਂ ਟਪਾ ਲੈਂਦੇ ਤੇ ਅੱਜ ਸਾਡੇ ਕੋਲ ਨਾ ਤਾਂ ਪਾਤਸ਼ਾਹੀ ਦਾਅਵਾ ਹੋਣਾ ਸੀ, ਨਾ ਦਸਤਾਰ ਹੋਣੀ ਸੀ ਤੇ ਨਾ ਕਿਰਪਾਨ ਹੋਣੀ ਸੀ। ਸੋ ਆਪਦੇ ਵਜੂਦ ਨੂੰ ਪਛਾਣੀਏ, ਤੇ ਸਾਡਾ ਵਜੂਦ ਗੁਰਬਾਣੀ ਦੇ ਨਾਲ ਤੇ ਸਾਡੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਏ। ਜੇ ਆਪਣੀ ਐਨਰਜੀ ਲਗਾਉਣੀ ਹੈ ਤੇ ਉੱਚ ਵਿੱਦਿਆ ਪ੍ਰਾਪਤ ਕਰਨ ਦੇ ਵਿੱਚ, ਗੁਰਬਾਣੀ ਪੜ੍ਹਨ ਦੇ ਵਿੱਚ ਲਗਾਓ। ਜੇ ਸ਼ਿੰਗਾਰ ਕਰਨਾ ਗੁਰਬਾਣੀ ਦੇ ਨਾਲ ਅੰਦਰੋਂ ਤੇ ਬਾਹਰੋਂ ਪੰਜਾਂ ਕਕਾਰਾਂ ਦੇ ਨਾਲ ਕਰੋ ਤੇ ਆਪਣਾ ਭਵਿੱਖ ਸਹੀ ਸਿਰਜੋ। ਇਤਿਹਾਸ ਦੇ ਵਿੱਚ ਵੀ ਗੁਲਾਮੀ ਦੀਆਂ ਜ਼ੰਜੀਰਾਂ ਲਾਹ ਕੇ ਤੇ ਸਰਦਾਰੀ ਕਰਨ ਵਾਲਿਆਂ ਦੇ ਵਿੱਚ ਸੰਤ ਸਿਪਾਹੀਆਂ ਦੇ ਨਾਮ ਆਏ ਆ, ਨਚਾਰਾਂ ਤੇ ਟਪੂਸੀਆਂ ਮਾਰਨ ਵਾਲਿਆਂ ਦੇ ਨਾਂ ਨਹੀਂ ਜੇ ਆਏ।